ਹਾਂਜੀ, ਕੀ ਹਾਲ ਜੀ ਤੁਹਾਡਾ ਸਾਰਿਆਂ ਦਾ? Welcome ਹੈ ਜੀ ਤੁਹਾਡਾ ਸਾਡੇ ਆਪਣੇ YouTube channel ਉੱਤੇ, Sale Purchase Property with Lakhwinder Singh and Sons. ਜਿਵੇਂ ਕਿ ਤੁਹਾਨੂੰ ਪਤਾ ਹੈ, ਅਸੀਂ ਡੀਲਸ ਕਰਦੇ ਹਾਂ real estate, building material, investment plans ਤੇ ਪੀਜੀ ਰੂਮਸ ਦੇ ਵਿੱਚ। ਤੇ ਅੱਜ ਵਾਲੀ ਜਿਹੜੀ ਵੀਡੀਓ ਆ, ਉਹ ਰਿਗਾਰਡਿੰਗ ਸੋਲਡ ਆਊਟ। ਤੇ ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਅਸੀਂ ਵੀਡੀਓ ਪਾਈ ਸੀ ਅੱਜ ਤੋਂ ਕੁਝ ਹਫ਼ਤੇ ਪਹਿਲਾਂ, ਫਰੈਂਡ ਕਲੋਨੀ ਦੇ ਵਿੱਚ 2.80 ਮਰਲੇ ਦਾ ਘਰ ਸੀਗਾ ਤੇ ਉਹ ਸੋਲਡ ਆਊਟ ਹੋ ਚੁੱਕਿਆ ਹੈ। ਲੱਗੇ ਆ ਵੀਡੀਓ ਚਲਾਉਣ, ਦੇਖਿਓ ਵੀਡੀਓ।
ਸੋ ਇਹ ਸੀ 2.80 ਮਰਲੇ ਦਾ ਮਕਾਨ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸ਼ਾਨਦਾਰ ਮਕਾਨ ਬਣਿਆ ਹੋਇਆ ਸੀ, ਜੋ ਕਿ ਡਬਲ ਸਟੋਰੀ ਮਕਾਨ ਹੈ ਤੇ ਇਹ ਫਰੈਂਡ ਕਲੋਨੀ ਦੇ ਵਿੱਚ ਸੀ, ਜੋ ਹੁਣ ਸੋਲਡ ਆਊਟ ਹੋ ਚੁੱਕਾ ਹੈ। ਸੋ ਇਸ ਦੇ ਅਕੋਰਡਿੰਗ ਸਾਨੂੰ ਕੋਈ ਵੀ ਕੁਐਰੀ ਨਾ ਭੇਜੀ ਜਾਵੇ। ਬਾਕੀ ਕਿਸੇ ਨੇ ਕੋਈ ਚੀਜ਼ ਲੈਣੀ ਹੈ ਜਾਂ ਵੇਚਣੀ ਹੈ, ਉਹ ਸਾਡੇ ਨਾਲ ਕੰਟੈਕਟ ਕਰ ਸਕਦਾ ਹੈ। ਬਾਕੀ ਜੁੜੇ ਰਹੋ ਚੈਨਲ ਦੇ ਨਾਲ ਇਸ ਤਰ੍ਹਾਂ ਹੀ, Sale Purchase Property with Lakhwinder Singh and Sons.
ਤੇ ਆਹ ਸੀਗੀ ਜੀ ਮਕਾਨ ਦੀ ਸਾਰੀ ਡਿਟੇਲਸ। ਇਹ ਸੋਲਡ ਆਊਟ ਹੋ ਚੁੱਕਿਆ ਹੈ। ਇਸ ਦੇ ਰਿਗਾਰਡਿੰਗ ਸਾਨੂੰ ਕੋਈ ਵੀ ਇਨਕੁਆਇਰੀ ਨਾ ਭੇਜਿਓ। ਬਾਕੀ ਡਿਸਕ੍ਰਿਪਸ਼ਨ ਦੇ ਵਿੱਚ ਅਸੀਂ ਸਾਰੇ ਆਪਣੇ ਪਲੇਟਫਾਰਮ ਦਿੱਤੇ ਹੋਏ ਆ, ਆਪਣੇ WhatsApp number ਦਿੱਤੇ ਹੋਏ ਆ। Facebook ਤੇ Instagram ਤੇ ਹਰੇਕ ਪਾਸੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਬਾਕੀ ਜੁੜੇ ਰਹੋ ਚੈਨਲ ਦੇ ਨਾਲ ਇਦਾਂ ਹੀ, Sale Purchase Property with Lakhwinder Singh and Sons.